2024 ਦੇ ਜੇਕਰ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਕੈਂਡੀਡੇਟ ਮੈਦਾਨ 'ਚ ਉਤਾਰ ਦਿੱਤੇ ਗਏ ਹਨ ਅਤੇ ਉਹਨਾਂ ਦੇ ਕਾਗਜ਼ ਵੀ ਭਰਵਾ ਦਿੱਤੇ ਗਏ ਹਨ। ਇਸ ਵਾਰ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਸ਼ਹਿਰ ਦੇ ਵਿੱਚ ਵੀ ਜੋ ਆਜ਼ਾਦ ਉਮੀਦਵਾਰ ਹਨ, ਉਹਨਾਂ ਦੀ ਕਾਫੀ ਭਰਮਾਰ ਹੈ। ਸਾਡੇ ਨਾਲ ਮੌਜੂਦ ਨੇ ਅਵਤਾਰ ਸਿੰਘ ਤਾਰਾ ਜੀ, ਸਮਾਜ ਸੇਵੀ, ਜੋ ਕਿ ਲਗਾਤਾਰ ਸ਼ਹਿਰ ਦੇ ਮੁੱਦੇ ਉਠਾਉਂਦੇ ਰਹਿੰਦੇ ਹਨ, ਚਾਹੇ ਉਹ ਨਸ਼ਿਆਂ ਨੂੰ ਲੈ ਕੇ ਹੋਵੇ, ਚਾਹੇ ਵਾਟਰ ਸਪਲਾਈ ਨੂੰ ਲੈ ਕੇ ਹੋਵੇ, ਚਾਹੇ ਸ਼ਹਿਰ ਦੇ ਕਿਸੇ ਵੀ ਪਾਸੇ ਵਿਕਾਸ ਦੀ ਗੱਲ ਹੋਵੇ ਜਾਂ ਇਹਨਾਂ ਦੇ ਆਪਦੇ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਹੋਵੇ, ਕੂੜੇ ਦੇ ਡੰਪਾਂ ਦੀ ਗੱਲ ਹੋਵੇ, ਤਾਂ ਇਹਨਾਂ ਵੱਲੋਂ ਹਮੇਸ਼ਾ ਹੀ ਮੁੱਦੇ ਉਠਾਏ ਜਾਂਦੇ ਹਨ ਅਤੇ ਕਾਫੀ ਚਰਚਾ ਵਿੱਚ ਰਹਿੰਦੇ ਹਨ। ਇਸ ਵਾਰ ਇਹਨਾਂ ਨੇ ਸੋਚਿਆ ਕਿ ਜਦੋਂ ਸਰਕਾਰਾਂ ਕੰਮ ਨਹੀਂ ਕਰਦੀਆਂ ਤਾਂ ਕਿਉਂ ਨਾ ਆਪ ਹੀ ਚੋਣ ਲੜੀ ਜਾਵੇ, ਤਾਂ ਇਹਨਾਂ ਦੇ ਸਮਰਥਕਾਂ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਿਆ ਅਤੇ ਇਹਨਾਂ ਨੂੰ ਕਾਗਜ਼ ਭਰਵਾਉਣ ਵਾਸਤੇ ਕਿਹਾ। ਇਹਨਾਂ ਦੇ ਕਾਗਜ਼ ਕਿਉਂ ਨਹੀਂ ਭਰੇ ਗਏ, ਕਿਸ ਨੇ ਰੋਕ ਪਾਈ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਕਾਗਜ਼ ਤੁਸੀਂ ਪੁਲਿਸ ਵੈਰੀਫਿਕੇਸ਼ਨ ਵੀ ਕਰਾ ਲਈ ਸੀਗੀ, ਉਹ ਵੀ ਆ ਗਈ, ਲੇਕਿਨ ਬਾਅਦ ਚੋਂ ਕੀ ਇਹੀ ਅੜਚਨ ਆਈ ਕਿ ਕਾਗਜ਼ ਨਹੀਂ ਭਰੇ?
ਦੇਖੋ ਜੀ, ਪਹਿਲਾਂ ਦੱਸਣਾ ਚਾਹੁੰਦਾ, ਜਿਹੜੇ 2024 ਦੀਆਂ ਐਮਪੀ ਦੀ ਇਲੈਕਸ਼ਨ ਹੈਗੀ, ਇਹਦੇ ਵਿੱਚ ਲੀਡਰਾਂ ਦੇ ਨਾਲ, ਮੰਤਰੀਆਂ ਦੇ ਨਾਲ ਨਾਲ ਜਿਹੜੇ ਆਮ ਲੋਕ ਨੇਗੇ, ਸਮਾਜ ਦੇ ਵਿੱਚ ਆਪਣੀ ਇੱਕ ਪਹਿਚਾਣ ਰੱਖਦੇ ਨੇ, ਕੰਮ ਕਰਦੇ ਨੇ ਸਮਾਜ ਦੇ ਲਈ, ਉਹਨਾਂ ਦਾ ਵੀ ਅਧਿਕਾਰ ਹੈਗਾ ਇਲੈਕਸ਼ਨ ਲੜਨ ਦਾ, ਕਿਉਂਕਿ ਲੋਕਤੰਤਰ ਆ ਸਾਡਾ ਭਾਰਤ ਦੇਸ਼, ਇਹਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈਗਾ ਵੀ ਉਹ ਚੋਣ ਲੜ ਸਕਦਾ ਹੈਗਾ। ਅਤੇ ਇਹਦੇ ਸੰਬੰਧ ਦੇ ਵਿੱਚ ਹੀ, ਕਿਉਂਕਿ ਮੈਂ ਵੀ ਇੱਕ ਸੋਸ਼ਲ ਵਰਕਰ ਹੈਗਾ, ਸਿਲਾਈ ਦਾ ਕੰਮ ਕਰਦਾ ਗਾ, ਗਰੀਬ ਦਬਕੇ ਨਾਲ ਸੰਬੰਧ ਰੱਖਦਾ ਗਾ, ਪਰ ਸਮਾਜ ਦੇ ਵਿੱਚ ਜਿੱਥੇ ਜਿੱਥੇ ਜਿਹੜੀਆਂ ਕਮੀਆਂ ਹੁੰਦੀਆਂ ਨੇ, ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਮੈਂ ਆਪਦੇ ਤਰੀਕੇ ਨਾਲ ਆਵਾਜ਼ ਚੱਕਦਾ ਰਹਿਣਾ ਔਰ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਉਹ ਹੱਲ ਵੀ ਕਰਵਾਉਣਾ ਗਾ। ਪਰ ਜਿੱਥੇ ਨਾ ਕਿਤੇ ਜਿਹੜੀਆਂ ਸਰਕਾਰਾਂ ਵੋਟਾਂ ਲੈਣ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੀਆਂ ਨੇਗੀਆਂ, ਉਹ ਵਾਅਦੇ ਕਰਨ ਤੋਂ ਬਾਅਦ ਸਰਕਾਰ ਬਣ ਜਾਂਦੀ ਹੈਗੀ, ਉਹ ਕਿਤੇ ਨਾ ਕਿਤੇ ਵਾਅਦੇ ਭੁੱਲ ਜਾਂਦੇ ਨੇ। ਵਾਅਦੇ ਭੁੱਲ ਜਾਂਦੇ ਨੇ ਕਿਉਂਕਿ ਉਹ ਕੁਰਸੀ 'ਤੇ ਬੈਠ ਜਾਂਦੇ ਨੇ। ਕੁਰਸੀ 'ਤੇ ਬੈਠ ਕੇ ਫਿਰ ਉਹਨਾਂ ਨੂੰ ਆਮ ਪਬਲਿਕ, ਆਮ ਜਨਤਾ ਦੀ ਦੁੱਖ ਤਕਲੀਫ ਨਹੀਂ ਦੀਂਹਦੀ। ਫਿਰ ਕਿਤੇ ਨਾ ਕਿਤੇ ਸਾਡੇ ਵਰਗੇ ਨੂੰ ਜਿਹੜਾ ਹੈਗਾ ਗਾ, ਜਾਂ ਧਰਨੇ ਲਾ ਕੇ ਜਾਂ ਪ੍ਰੋਟੈਸਟ ਕਰਕੇ ਜਾਂ ਟੋਇਆਂ ਦੇ ਵਿੱਚ ਬਹਿ ਕੇ ਇਸ ਤਰੀਕੇ ਦੇ ਨਾਲ ਉਹ ਸਮੱਸਿਆ ਨੂੰ ਉਹ ਸਰਕਾਰਾਂ ਦੇ ਧਿਆਨ 'ਚ ਲਿਆ ਕੇ, ਜਦ ਪਤਾ ਤਾਂ ਹੁੰਦਾ ਸਰਕਾਰਾਂ ਨੂੰ ਸਾਰਾ ਕੁਛ, ਪਰ ਕੁਰਸੀ 'ਤੇ ਬੈਠਣ ਦੇ ਨਾਲ ਬਾਅਦ ਮੇ ਪਤਾ ਨਹੀਂ ਇਹੋ ਜਿਹੀ ਕੀ ਚੀਜ਼ ਆ ਕੁਰਸੀ 'ਤੇ ਆਪਾਂ ਵੀ ਬੈਠੇ ਹਾਂ, ਮੈਨੂੰ ਤਾਂ ਕੁਛ ਬਦਲਾਅ ਨਹੀਂ ਆਇਆ, ਮੈਂ ਚਾਹੇ ਮੰਜੇ 'ਤੇ ਬੈਠਾ ਚਾਹੇ ਕੁਰਸੀ 'ਤੇ ਬੈਠਾ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਲੀਡਰ ਨੇ, ਮੰਤਰੀ ਨੇ ਜਦੋਂ ਕੁਰਸੀ 'ਤੇ ਬਹਿ ਜਾਂਦੇ ਨੇ, ਉਹ ਜਿਹੜਾ ਕੁਛ ਜਿਹੜੀਆਂ ਚੀਜ਼ਾਂ 'ਤੇ ਵਾਅਦੇ ਕਰਕੇ ਆਉਂਦੇ ਨੇ ਵੀ ਅਸੀਂ ਇਹਨਾਂ ਚੀਜ਼ਾਂ ਦਾ ਹੱਲ ਕਰਾਂਗੇ, ਉਹ ਕੁਰਸੀ 'ਤੇ ਬੈਠਣ ਤੋਂ ਬਾਅਦ ਉਹਨਾਂ ਨੂੰ ਦਿਖਣੋਂ ਬੰਦ ਹੋ ਜਾਂਦੇ ਨੇ। ਪਤਾ ਨਹੀਂ ਇਹੋ ਜਿਹੀ ਕਿਹੜੀ ਪੱਟੀ ਬੰਨ੍ਹੀ ਜਾਂਦੀ ਉਹਨਾਂ ਦੇ ਅੱਖਾਂ 'ਤੇ। ਇਹ ਪੱਟੀ ਖੋਲ੍ਹਣ ਦੇ ਲਈ ਸਾਡਾ ਵੀ ਇੱਕ ਉਹ ਸੀਗਾ ਵੀ ਅਸੀਂ ਵੀ ਇਹ ਚੀਜ਼ ਨੂੰ ਉਹਨਾਂ ਦੇ ਸਰਕਾਰਾਂ ਦੇ ਜਿਹੜੇ ਕਮੀਆਂ ਨੇਗੀਆਂ, ਜਿਹੜੇ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਉੱਪਰ ਤੱਕ ਲੈ ਕੇ ਜਾਈਏ। ਇਸ ਕਰਕੇ ਮੈਂ ਵੀ ਕਾਗਜ਼ ਭਰਨੇ ਸੀਗੇ, ਹੋਰਾਂ ਨੇ ਵੀ ਆਜ਼ਾਦ ਨੇ ਕਾਗਜ਼ ਭਰੇ ਨੇ।
ਪਰ ਮੈਂ ਦੱਸਣਾ ਚਾਹੁੰਦਾ, ਸਿਲਾਈ ਦਾ ਕੰਮ ਕਰਦਾ, ਪੁਲਿਸ ਵੈਰੀਫਿਕੇਸ਼ਨ ਦੇਖ ਲਓ, ਮੇਰੀ ਸਰਟੀਫਿਕੇਟ ਪ੍ਰਸ਼ਾਸਨ ਵੱਲੋਂ ਮਿਲਿਆ ਹੈਗਾ, ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ। ਅਤੇ ਉਸ ਤੋਂ ਬਾਅਦ ਜੀ ਜਿਹੜਾ ਹੈਗਾ ਗਾ ਮੇਰੀ ਮਕਾਨ ਦੀ ਗੱਲ ਕਰਾਂ ਤਾਂ ਮੇਰੀ 70 ਗਜ ਦੀ ਜਗ੍ਹਾ ਰਜਿਸਟਰੀ ਆ ਜੀ, ਆਹ ਮੇਰੇ ਹੱਥ 'ਚ ਆ 70 ਗਜ ਦੀ ਰਜਿਸਟਰੀ ਆ। ਉਹ ਤੋਂ ਬਾਅਦ ਜਿਹੜੀ ਆਹ ਇੱਕ ਫਾਰਮ ਦਿੰਦੀ ਆ ਨਗਰ ਕੌਂਸਲ ਕਮੇਟੀ ਵੀ ਤੁਸੀਂ NOC ਕਰਵਾਓ, ਆਪਦੀ NOC ਲਵੋ। ਇਹਦੇ ਲਈ ਮੈਂ ਇਲੈਕਸ਼ਨਾਂ ਤੋਂ 2-3 ਮਹੀਨੇ ਪਹਿਲਾਂ ਹੀ ਗੇੜੇ ਮਾਰਨ ਲੱਗ ਗਿਆ ਸੀਗਾ। ਅਤੇ ਪਹਿਲੀ ਗੱਲ ਤਾਂ ਇਹ ਹੈ, ਜਿਹੜੀ ਨਗਰ ਕੌਂਸਲ ਕਮੇਟੀ ਹੈ ਉਹਦੇ ਵਿੱਚੋਂ ਜਿਹੜਾ ਫਾਰਮ ਹੈਗਾ ਇਹ ਮੈਨੂੰ ਉਦੋਂ ਦਿੱਤਾ ਗਿਆ ਜਦੋਂ ਉੱਧਰ ਇਹ ਕਹਿ ਤਾ ਵੀ ਭਾਈ ਆਹ 7 ਤਰੀਕ ਤੋਂ 14 ਤਰੀਕ ਤੱਕ ਫਾਰਮ ਭਰੇ ਜਾਣਗੇ। ਉਦੋਂ 2-3 ਦਿਨ ਪਹਿਲਾਂ ਮੈਨੂੰ ਫਾਰਮ ਦਿੱਤਾ, ਉਦੋਂ ਪਹਿਲਾਂ ਮੈਨੂੰ ਫਾਰਮ ਹੀ ਨਹੀਂ ਦਿੱਤਾ। ਇਹਦੇ ਵਿੱਚ ਫਾਰਮ ਦੇ ਵਿੱਚ ਇਹ ਲਿਖਿਆ ਗਿਆ ਵੀ ਤੁਸੀਂ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੀ ਰਿਪੋਰਟ ਲੈ ਕੇ ਆਉਣੀ ਆ। ਚਲੋ ਜੀ, ਮੇਰਾ ਉੱਥੇ 70 ਗਜ ਜਗ੍ਹਾ ਗੀ, ਮੈਨੂੰ ਪਾਣੀ ਦਾ ਬਿੱਲ ਮਾਫ ਹੈਗਾ ਜੀ। ਮੈਨੂੰ ਇਹ ਨਹੀਂ, ਜਿਹੜੇ ਹੋਰ ਵੀ ਲੋਕ ਨੇ 125 ਗਜ ਤੋਂ ਜਿਹੜੇ ਥੱਲੇ ਹੈਗੀ, ਉਹਨਾਂ ਨੂੰ ਸਾਰਿਆਂ ਦਾ ਪਾਣੀ ਦਾ ਬਿੱਲ ਮਾਫ ਆ। ਪਰ ਜਿਹੜਾ ਕਿਸੇ ਦਾ ਕੁਛ ਬਕਾਇਆ ਰਹਿ ਗਿਆ ਸੀਗਾ, ਕਿਸੇ ਦਾ ਜੇ ਤਕੜੇ ਸੀਗੇ ਜਾਂ ਮਾੜੇ ਸੀਗੇ, ਉਹਨਾਂ ਦਾ ਕਿਸੇ ਦਾ ਜੇ ਕੋਈ ਬਕਾਇਆ ਰਹਿੰਦਾ ਸੀ, ਤਾਂ ਜਦੋਂ ਚਰਨਜੀਤ ਸਿੰਘ ਚੰਨੀ ਆਏ ਸੀਗੇ, ਮੁੱਖ ਮੰਤਰੀ ਬਣੇ ਸੀਗੇ ਕੈਪਟਨ ਸਰਕਾਰ ਵੇਲੇ, ਤਾਂ ਉਹਨਾਂ ਨੇ ਪਾਣੀ ਦਾ ਬਕਾਇਆ ਜਿਨ੍ਹਾਂ ਦਾ ਵੀ ਹੈਗਾ ਸੀਗਾ ਉਹਦੀ ਬਕਾਇਦਾ NOC, ਜਿਹੜੇ ਉਹ ਕੀ ਕਹਿੰਦੇ ਨੇ ਉਹਨੂੰ, ਲੈਟਰ ਵੀ ਕੱਢਿਆ ਸੀਗਾ ਵੀ ਜਿਨ੍ਹਾਂ ਦੇ ਪਾਣੀ ਦੇ ਬਿੱਲ ਨੇ ਸਾਰੇ ਮਾਫ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਵੀ ਇਹ ਮਾਫ ਹੋ ਗਏ ਸੀ ਜਿਨ੍ਹਾਂ ਦੇ ਰਹਿੰਦੇ ਸੀ। ਪਰ ਮੇਰਾ 70 ਗਜ ਜਗ੍ਹਾ ਦੀ ਆ ਮੇਰੀ, 2007 ਤੋਂ 8 ਦੇ ਵਿੱਚ ਮੈਂ ਆਪਣਾ ਵਾਟਰ ਸਪਲਾਈ ਦੇ ਜਾ ਕੇ ਦਫ਼ਤਰ ਦੇ ਵਿੱਚ ਆਪਦੇ ਕਾਗਜ਼ ਜਮ੍ਹਾਂ ਕਰਵਾਤੇ ਸੀ। ਉਹਨਾਂ ਦੇ ਵਿੱਚ ਉੱਥੇ ਇੱਕ ਰਜਿਸਟਰ, ਪਹਿਲਾਂ ਕੰਪਿਊਟਰ ਰਾਹੀਂ ਕੰਮ ਨਹੀਂ ਸੀ ਹੁੰਦਾ, ਪਹਿਲਾਂ ਰਜਿਸਟਰ ਰਾਹੀਂ ਕੰਮ ਹੁੰਦਾ ਸੀ, ਰਜਿਸਟਰ 'ਤੇ ਸਾਰਾ ਕੁਛ ਹੁੰਦਾ ਸੀ। ਅਤੇ ਉੱਥੇ ਉਹਨਾਂ ਨੇ ਰਜਿਸਟਰ 'ਤੇ ਕਹਿੰਦੇ ਜੀ ਤੁਹਾਡਾ ਸਾਰਾ ਕੁਛ ਹੋ ਗਿਆ, ਤੁਹਾਡਾ ਬਿੱਲ ਮਾਫ ਹੈਗਾ। ਅਤੇ ਹੁਣ ਜਦੋਂ ਮੈਂ ਹੁਣ ਗਿਆ ਅਤੇ ਹੁਣ ਮੇਰੇ ਬੰਨੀ ਉਹ ਪੁਰਾਣਾ ਪਤਾ ਨਹੀਂ ਕਿੱਥੋਂ ਰਜਿਸਟਰ ਕੱਢਿਆ, ਰਜਿਸਟਰ ਕੱਢ ਕੇ ਮੈਨੂੰ ਕਹਿੰਦੇ ਜੀ ਤੁਹਾਡੇ ਬੰਨੀ 11,000 ਰੁਪਈਆ ਬਕਾਇਆ। ਮੈਂ ਕਿਹਾ ਜੀ ਕਾਹਦਾ ਬਕਾਇਆ ਹੈਗਾ? ਕਹਿੰਦੇ ਟੂਟੀ ਦਾ ਬਿੱਲ ਦਾ। ਮੈਂ ਕਿਹਾ ਜੀ ਮੇਰਾ ਤਾਂ ਟੂਟੀ ਦਾ ਬਿੱਲ ਤੁਸੀਂ ਕੰਪਿਊਟਰ 'ਤੇ ਚੈੱਕ ਕਰੋ, ਮੇਰਾ ਤਾਂ ਮਾਫ ਹੈਗਾ, ਮੇਰੇ ਇੰਨਾ ਚਿਰ ਹੋ ਗਿਆ। ਮੈਂ ਕਿਹਾ ਜੀ ਮੈਂ ਕਾਗਜ਼ ਜਮ੍ਹਾਂ ਕਰਾਏ ਹੋਏ ਨੇ। ਕਹਿੰਦੇ ਰਜਿਸਟਰ 'ਤੇ ਮੋਹਰ ਨਹੀਂ ਲੱਗੀ, ਸਰਕਾਰੀ ਮੋਹਰ ਹੁੰਦੀ ਹੈ ਨਾ ਲਵੇ ਕੋਈ ਹੋਣੀ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆਮ ਨਾਗਰਿਕ ਹਾਂ। ਉਹ ਕਹਿੰਦੇ ਜੀ ਸਰਕਾਰੀ ਮੋਹਰ ਇੱਥੇ ਮੋਹਰ ਨਹੀਂ ਲੱਗੀ, ਜਿੰਨਾ ਤੱਕ ਮੋਹਰ ਨਹੀਂ ਲੱਗਦੀ ਓਨਾ ਤੱਕ ਤੁਹਾਡਾ ਮਾਫ ਨਹੀਂ ਸੀ ਹੋਣਾ। ਫਿਰ ਮੈਂ ਕਿਹਾ ਜੀ ਮੋਹਰ ਕਿਹਨੇ ਲਾਉਣੀ ਤੀ? ਕਹਿੰਦੇ ਅਧਿਕਾਰੀਆਂ ਨੇ। ਫਿਰ ਮੈਂ ਕਿਹਾ ਕਿਉਂ ਨਹੀਂ ਲਾਈ? ਹੁਣ ਸਰਕਾਰੀ ਮੋਹਰ ਮੈਂ ਤਾਂ ਨਹੀਂ ਜਾ ਕੇ ਚੱਕ ਕੇ ਰਜਿਸਟਰ 'ਤੇ ਲਾ ਸਕਦਾ ਜੀ, ਅਧਿਕਾਰੀਆਂ ਦਾ ਕੰਮ ਆ, ਅਸੀਂ ਆਪਣੇ ਪ੍ਰੂਫ ਦੇ ਤੇ। ਕੰਪਿਊਟਰ 'ਤੇ ਮੇਰਾ ਬਿੱਲ ਮਾਫ ਆ, ਪਰ ਰਜਿਸਟਰ 'ਤੇ ਮੇਰਾ ਕਹਿੰਦੇ ਤੇਰੇ ਬੰਨੀ 11,000 ਆ, ਆਹ 11,000 ਦੇ, ਫਿਰ ਅਸੀਂ ਤੈਨੂੰ ਆਹ ਜਿਹੜਾ ਹੈਗਾ ਸੀਵਰ ਦੀ ਤਾਂ ਰਿਪੋਰਟ ਦੇਤੀ, ਠੀਕ ਹੈ ਜੀ, ਪਰ ਵਾਟਰ ਸਪਲਾਈ ਦੇ ਉਹਨਾਂ ਨੇ ਸਾਈਨ ਨਹੀਂ ਕਰਕੇ ਦਿੱਤੇ ਹੈਗੇ। ਹੁਣ ਗੱਲ ਇਹ ਹੈ ਜੀ ਵੀ ਮੈਂ ਇੱਕ ਸਵਾਲ ਮੇਰਾ ਹੋਰ ਹੈਗਾ, ਮੈਂ ਤੁਹਾਡੇ ਚੈਨਲ ਰਾਹੀਂ ਵੀ ਪੁੱਛਣਾ ਚਾਹੁੰਦਾ ਵੀ ਮੈਂ ਤਾਂ ਉਰੋਂ ਦਾ ਬਸ਼ਿੰਦਾ ਗਾ, ਮੈਂ ਤਾਂ ਉਰੇ ਰਹਿੰਦਾ, ਮੇਰਾ ਉਰੇ vote card, PAN card, ration card, ਮੇਰੇ ਤਾਂ ਸਾਰੇ ਪ੍ਰੂਫ ਉਰੋਂ ਦੇ ਨੇ।
ਪਰ ਜਿਹੜੇ ਬਾਹਰ ਦੇ ਕੈਂਡੀਡੇਟ ਉਰੇ ਆ ਕੇ ਇਲੈਕਸ਼ਨ ਲੜ ਰਹੇ ਨੇ, ਕਿ ਉਹਨਾਂ ਲਈ ਵੀ ਇਹ ਫਾਰਮ ਜ਼ਰੂਰੀ ਸੀਗਾ? ਕਿ ਉਹਨਾਂ ਨੇ ਵੀ ਇਹ ਫਾਰਮ ਭਰਿਆ ਗਾ? ਕਿ ਉਹਨਾਂ ਨੇ ਵੀ NOC ਲੈਤੀ ਹੈਗੀ? ਅਗਰ ਉਹਨਾਂ ਨੇ NOC ਲੈਤੀ ਆ ਤਾਂ ਫਿਰ ਮੈਨੂੰ NOC ਨਹੀਂ ਦਿੱਤੀ ਤਾਂ ਮੇਰਾ ਠੀਕ ਹੈ ਜੀ ਉਹਨਾਂ ਦਾ ਵੀ ਭਾਈ ਉਹ ਬੰਦੇ ਉਰੋਂ ਦੀ ਸੀਗੇ, ਉਹਨਾਂ ਨੇ NOC ਦੇ ਦਿੱਤੀ। ਜੇ ਉਹਨਾਂ ਨੂੰ NOC ਦੀ ਲੋੜ ਨਹੀਂ ਸੀ, ਫਿਰ ਮੈਨੂੰ ਕਿਉਂ ਲੋੜ ਪਈ ਜੀ NOC ਦੀ? ਮੇਰੇ ਤੋਂ ਕਿਉਂ ਮੰਗ ਰਹੇ ਸੀ? ਇਹਦੇ ਸੰਬੰਧ ਦੇ ਵਿੱਚ ਫਿਰ ਮੈਂ ਜਿਹੜੇ ਸਾਡੇ ਸੀਵਰੇਜ ਬੋਰਡ ਦੇ ਔਰ ਵਾਟਰ ਸਪਲਾਈ ਦੇ ਐਕਸ਼ਨ ਸਾਹਿਬ ਨੇ, ਐਕਸ਼ਨ ਸਾਹਿਬ, ਉਹਨਾਂ ਨੂੰ ਮਿਲਿਆ ਜੀ। ਉਹਨਾਂ ਨੇ ਵੀ ਕਿਹਾ, ਕਹਿੰਦੇ ਤੇਰਾ ਇਹ ਜਿਹੜਾ ਬਿੱਲ ਮਾਫ ਹੈਗਾ, ਕੋਈ ਗੱਲ ਨਹੀਂ, ਮੈਂ ਕਰਵਾਊਂਗਾ। ਜਦੋਂ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਜੀ, ਦੂਸਰੇ ਦਿਨ ਉਹ ਚੰਡੀਗੜ੍ਹ ਵਗ ਗਏ। ਮੈਂ ਤੋਂ ਜਦੋਂ ਮੈਂ ਗਿਆ, ਉਹਨਾਂ ਨਾਲ ਫੋਨ 'ਤੇ ਗੱਲ ਵੀ ਕੀਤੀ, ਉਹਨਾਂ ਨੇ ਜੇਈ ਦੀ ਵੀ ਡਿਊਟੀ ਲਾਈ, ਜੇਈ ਦੀ ਰਿਕਾਰਡਿੰਗ ਪਈ ਆ ਮੇਰੇ ਮੋਬਾਇਲ 'ਚ, ਜਿਹੜਾ ਵਾਟਰ ਸਪਲਾਈ ਦਾ। ਉਹ ਤਾਂ ਕਹਿੰਦੇ ਤੁਹਾਨੂੰ ਭਰਨੀ ਪਊਗਾ ਜੀ, ਅਸੀਂ ਨਹੀਂ ਦੇ ਸਕਦੇ। ਕਹਿੰਦਾ ਸਾਨੂੰ ਨਹੀਂ ਪਤਾ, ਮੇਰੇ ਲਈ ਰਿਕਾਰਡਿੰਗ ਪਈ ਆ, ਮੁੱਕਰ ਨਹੀਂ ਸਕਦਾ ਗਾ ਜੇਈ। ਮੈਂ ਕਿਹਾ ਜੀ ਮੇਰਾ ਬਿੱਲ ਮਾਫ ਹੈਗਾ, ਤੁਸੀਂ ਮੈਨੂੰ ਆਪਦੇ ਦੇ ਦਿਓ ਜਿਹੜਾ ਹੈਗਾ ਗਾ। ਕਹਿੰਦੇ ਅਸੀਂ ਨਹੀਂ ਦੇ ਸਕਦੇ। ਮੈਂ ਚਲੋ, ਉਹ ਤੋਂ ਬਾਅਦ ਜਿਹੜਾ ਸਾਡਾ ਕੰਪਲੈਕਸ ਆ, DC complex ਆ, ਉਹਦੇ ਵਿੱਚ ਸਾਡੇ SDM ਸਾਹਿਬ ਬੈਠਦੇ ਨੇ, ਜਿਹੜੇ ਕਾਗਜ਼ ਪੱਤਰ ਸਾਰਾ ਕੁਛ ਜਿਹਨੇ ਕਾਗਜ਼ ਭਰਨੇ ਹੁੰਦੇ ਨੇ, ਉਹਨਾਂ ਦੇ ਹੱਥੋਂ ਨਿਕਲ ਕੇ ਜਾਂਦੇ ਨੇ, ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਆ, ਪਤਾ। ਫਿਰ ਮੈਂ ਜਾ ਕੇ ਉਹਨਾਂ ਨੂੰ ਮਿਲਿਆ ਜੀ, ਸਾਡੇ ਜਿਹੜੇ SDO ਸਾਹਿਬ ਨੇ, ਉਹਨਾਂ ਨੂੰ ਮੈਂ ਕਿਹਾ ਸਰ, ਮੈਂ ਕਿਹਾ ਜੀ ਮੈਂ ਇਲੈਕਸ਼ਨ ਦੇ ਜਿਹੜੇ ਹੈਗੇ ਨੇ ਕਾਗਜ਼ ਭਰਨੇ ਸੀ ਆਜ਼ਾਦ MP ਦੇ, ਆਹ ਮੇਰਾ ਜੀ MP ਦਾ ਕਾਗਜ਼ ਦਾ ਫਾਰਮ ਭਰਿਆ ਹੈਗਾ, ਪੁਲਿਸ ਵੈਰੀਫਿਕੇਸ਼ਨ ਹੋਈ ਹੋਈ ਆ। ਉਹਨਾਂ ਨੇ ਦੇਖਿਆ, ਪੜ੍ਹਿਆ, ਕਹਿੰਦੇ ਠੀਕ ਹੈ ਜੀ। ਮੈਂ ਕਿਹਾ ਜੀ ਹੁਣ ਮੇਰਾ 11,000 ਰੁਪਇਆ ਕੱਢ ਕੇ ਖੜ੍ਹ ਗਏ, ਮੈਂ ਗਰੀਬ ਬੰਦਾ, ਮੈਂ ਕਿਹਾ ਐਮੀਜੈਂਟਲੀ ਕਿੱਥੋਂ 11,000 ਰੁਪਇਆ ਭਰਾਂ, ਜਦ ਕਿ ਮੇਰਾ ਤਾਂ ਬਿੱਲ ਮਾਫ ਆ। ਉਹ ਕਹਿੰਦਾ ਜੀ ਮੈਂ ਸੋਮਵਾਰ ਨੂੰ ਉਹਨਾਂ ਨੂੰ ਬੁਲਾ ਕੇ ਪੁੱਛੂੰਗਾ। ਮੈਂ ਗਿਆ ਵੀਰਵਾਰ ਨੂੰ, ਠੀਕ ਹੈ ਜੀ, ਵੀਰਵਾਰ ਨੂੰ ਮੈਂ ਗਿਆ, ਸ਼ੁੱਕਰਵਾਰ ਦੀ ਛੁੱਟੀ, ਸ਼ਨੀਵਾਰ ਦੀ ਛੁੱਟੀ, ਫਿਰ ਐਤਵਾਰ ਦੀ ਛੁੱਟੀ, ਫਿਰ ਸੋਮਵਾਰ, 4 ਦਿਨ ਹੋ ਗਏ। ਸੋਮਵਾਰ ਅਤੇ ਮੰਗਲਵਾਰ ਦਾ ਲਾਸਟ ਦਿਨ ਕਾਗਜ਼ ਭਰਨ ਦਾ। ਸੋਮਵਾਰ ਨੂੰ ਮੈਂ ਜਾਂਦਾ, ਕਿੱਥੋਂ ਮੈਂ 11,000 ਕਰਦਾ ਜਾਂ ਕਿੱਥੋਂ ਮੈਂ ਉਹ ਕਰਦਾ। ਜਿਸ ਦਿਨ ਮੈਂ ਗਿਆ ਸੀਗਾ, SDM ਸਾਹਿਬ ਨੇ ਉੱਦੀ ਕਿਉਂ ਨਹੀਂ ਉਹਨਾਂ ਨੂੰ ਪੁੱਛਿਆ? ਉਸੇ ਦਿਨ ਮੈਨੂੰ ਇਹ ਕਿਉਂ ਨਹੀਂ ਕਲੀਅਰ ਕਰਕੇ ਦਿੱਤਾ? ਮੇਰੇ ਨਾਲ ਸਿਰਫ ਇਸੇ ਕਰਕੇ ਚੀਜ਼ ਦਾ ਮੇਰੀ ਸੁਣਵਾਈ ਨਹੀਂ ਹੋਈ, ਮੇਰੀ ਕਿਤੇ ਜਿਹੜੀ ਗੱਲ ਆ ਕਿਸੇ ਅਧਿਕਾਰੀ ਨੇ, ਅਫਸਰਾਂ ਨੇ ਨਹੀਂ ਸੁਣੀ ਹੈਗੀ, ਠੀਕ ਹੈ ਜੀ। ਵੀ ਉਹਨਾਂ ਨੂੰ ਇਹ ਸੀਗਾ ਕਿਤੇ, ਮੈਨੂੰ ਤਾਂ ਲੱਗਦਾ ਕਿਤੇ ਉੱਤੋਂ ਪ੍ਰੈਸ਼ਰ ਹੋਊਗਾ ਜੀ, ਕਿਉਂਕਿ ਮੈਂ ਮੁੱਦੇ ਚੱਕਦਾ ਗਾ, ਜਿਹੜੇ ਉਰੋਂ ਦੇ ਲੀਡਰ ਖੜ੍ਹੇ ਹੋਏ ਨੇਗੇ, ਉਹਨਾਂ ਨੂੰ ਇਹ ਸੀਗਾ ਵੀ ਜੇ ਇਹਦੇ ਤਾਰੇ ਦੇ ਕਾਗਜ਼ ਭਰੇ ਗਏ, ਇਹਨੇ ਕਾਗਜ਼ ਭਰਤੇ ਤਾਂ ਸਾਡੇ ਕਿਤੇ ਨਾ ਕਿਤੇ ਬਰਾਬਰ ਆ ਕੇ ਖੜ੍ਹ ਜੂਗਾ। ਪਹਿਲੀ ਗੱਲ ਇਹ SC caste ਦਾ ਬੰਦਾ ਗਾ, ਗਰੀਬ ਦਬਕੇ ਨਾਲ ਸੰਬੰਧ ਰੱਖਦਾ, ਇਹ ਹੈਗੇ ਨੇ ਸਰਮਾਏਦਾਰ, ਠੀਕ ਹੈ ਜੀ, ਵੀ ਮੈਂ ਇਹਨਾਂ ਦੇ ਬਰਾਬਰ ਆ ਕੇ ਖੜ੍ਹ ਜੂੰਗਾ, ਕਿਉਂਕਿ ਜੇ ਮੈਂ ਇਲੈਕਸ਼ਨ ਭਰ ਲਏ, ਕਿਤੇ ਨਾ ਕਿਤੇ ਜਿੱਥੇ ਡਿਬੇਟ ਉਹਨਾਂ ਦੀ ਹੁੰਦੀ ਹੈ, ਜਿੱਥੇ ਗੱਲਬਾਤ ਉਹਨਾਂ ਦੀ, ਮੇਰੇ ਤੋਂ ਵੀ ਸਵਾਲ ਹੋਊਗਾ। ਮੈਂ ਮੁੱਦੇ ਚੱਕਣੇ ਸੀਗੇ, ਮੈਂ ਉੱਥੇ ਲੈ ਕੇ ਜਾਣੇ ਸੀਗੇ ਜਿੱਥੇ ਜਾਣੇ ਚਾਹੀਦੇ ਨੇਗੇ, ਠੀਕ ਹੈ। ਹੁਣ ਇਸੇ ਕਰਕੇ ਮੇਰੇ ਜਿਹੜੇ ਕਿਤੇ ਨਾ ਕਿਤੇ ਕਾਗਜ਼ ਨੇ ਜਿਹੜੇ ਮੇਰੇ ਨਾਲ ਧੱਕਾ ਹੋਇਆ, ਮੇਰੇ ਕਾਗਜ਼ ਨਹੀਂ ਭਰੇ ਗਏ, ਮੈਨੂੰ ਆਹ ਚੀਜ਼ 'ਤੇ NOC ਨਹੀਂ ਦਿੱਤੀ ਹੈਗੀ ਜੀ।
ਦਰਾ ਜੀ, ਨਸ਼ਿਆਂ ਦੀ ਗੱਲ ਕੀਤੀ ਜਾਵੇ, ਨਸ਼ਿਆਂ ਦੇ ਵੀ ਤੁਸੀਂ ਲਗਾਤਾਰ ਮੁੱਦੇ ਚੱਕਦੇ ਰਹਿੰਦੇ ਹੋ, ਉਹਨਾਂ ਬਾਰੇ ਕਹਿਣਾ ਚਾਹੋਗੇ?
ਦੇਖੋ ਜੀ, ਨਸ਼ਿਆਂ ਦੇ
ਜਾਂ ਸੰਗਰੂਰ ਸ਼ਹਿਰ ਆਪਣਾ, ਸ਼ਹਿਰ ਦੇ ਵਿੱਚ ਹੀ ਕਾਫੀ ਨਸ਼ਾ ਵਿਕ ਰਿਹਾ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਇਹ ਨਸ਼ੇ ਦਾ ਕੋਹੜ ਆ, ਇਹ ਜਦੋਂ ਕਹਿੰਦੇ ਨੇ ਅਕਾਲੀ ਸਰਕਾਰ ਸੀ ਉਦੋਂ ਕਾਂਗਰਸ ਵਾਲੇ ਰੌਲਾ ਪਾਉਂਦੇ ਸੀ ਵੀ ਨਸ਼ਾ ਅਕਾਲੀ ਲੈ ਕੇ ਆਏ। ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਆਪ ਵਾਲੇ ਨਹੀਂ ਬਣੇ ਸੀਗੇ, ਉਦੋਂ ਆਪ ਵਾਲੇ ਰੌਲਾ ਪਾਉਂਦੇ ਸੀਗੇ ਵੀ ਇਹ ਨਸ਼ਾ ਨਹੀਂ ਬੰਦ ਕਰਦੇ। ਉਸ ਟਾਈਮ 'ਤੇ ਕੈਪਟਨ, ਜਿਹੜਾ ਕੈਪਟਨ ਇੱਕੇ ਹੁੰਦਾ ਸੀ, ਉਹ ਕੈਪਟਨ ਨੇ ਕਿਹਾ ਸੀਗਾ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਵੀ ਅਸੀਂ 4 ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦਾਂਗੇ। ਜਿਵੇਂ ਇਹਨਾਂ ਨੂੰ ਪਤਾ ਹੀ ਹੁੰਦਾ ਵੀ ਕਿੱਥੋਂ ਵਿਕਦਾ, ਕਿੱਥੋਂ ਆਉਂਦਾ ਗਾ, ਵੀ ਇਹ ਅਸੀਂ ਬੰਦ ਕਰ ਦਾਂਗੇ। ਉਹਨਾਂ ਤੋਂ ਉਹ 5 ਸਾਲ ਰਾਜ ਕਰਕੇ ਜੀ, ਉਹਨਾਂ ਤੋਂ ਇਹ ਨਸ਼ਾ ਨਹੀਂ ਬੰਦ ਹੋਇਆ। ਉਸ ਤੋਂ ਬਾਅਦ 2-2.5 ਸਾਲ ਹੁਣ ਨੂੰ ਹੋ ਗਏ ਆਮ ਦੀ ਸਰਕਾਰ ਨੂੰ, ਇਹਨਾਂ ਨੇ ਵੀ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜਾ ਨਸ਼ਾ ਗਾ ਉਹ ਬੰਦ ਕਰ ਦਾਂਗੇ, ਪਰ ਇਹਨਾਂ ਤੋਂ ਵੀ ਨਸ਼ਾ ਨਹੀਂ ਬੰਦ ਹੋਇਆ। ਆਹ ਸਾਡੇ ਇਹ ਨਹੀਂ ਹੈਗਾ ਵੀ ਅਸੀਂ ਥੱਲੜੇ ਲੈਵਲ 'ਤੇ ਹੀ ਗੱਲ ਕਰਦੇ ਹਾਂ ਜੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਠੀਕ ਹੈ ਜੀ, ਉਹਨਾਂ ਨੂੰ ਮੇਰਾ ਲੈਟਰ ਭੇਜਿਆ ਹੋਇਆ ਜੀ। ਆਹ ਤੁਸੀਂ ਨੰਬਰ ਪੜ੍ਹ ਸਕਦੇ ਹੋ, ਤਰੀਕ ਪੜ੍ਹ ਸਕਦੇ ਹੋ, ਇਹ 'ਤੇ ਸਾਰਾ ਕੁਛ ਲਿਖਿਆ ਹੋਇਆ ਜੀ। ਮੈਂ ਇਹਦੇ ਲਈ ਆਹ ਸਾਡਾ ਥਾਣਾ ਸਿਟੀ ਵੱਡਾ ਚੌਂਕ, ਇਹਦੇ ਮੂਹਰੇ ਸੰਗਲ ਬੰਨ੍ਹ ਕੇ, ਸਰਿੰਜਾਂ ਬੰਨ੍ਹ ਕੇ ਨਾਲ ਪ੍ਰੋਟੈਸਟ ਕੀਤਾ ਸੀਗਾ ਨਸ਼ੇ ਦੇ ਖਿਲਾਫ ਵੀ ਨਸ਼ਾ ਰੋਕਿਆ ਜਾਵੇ, ਕਿਉਂਕਿ ਮਾਵਾਂ ਦੇ ਪੁੱਤ ਮਰ ਰਹੇ ਨੇ। ਇਕੱਲੇ ਸੰਗਰੂਰ ਸ਼ਹਿਰ 'ਚ ਨਹੀਂ, CM city 'ਚ ਨਹੀਂ ਮਰ ਰਹੇ, ਪੂਰੇ ਪੰਜਾਬ 'ਚ ਹੀ ਮਰ ਰਹੇ ਨੇ। ਇਹ 'ਤੇ ਕੋਈ ਵੋਟਾਂ ਇਹ 'ਤੇ ਲੈਂਦੇ ਨੇ, ਪਰ ਇਹ ਖਤਮ ਨਹੀਂ ਕਰਦੇ, ਇਹਨੂੰ ਕੋਈ ਬੰਦ ਨਹੀਂ ਕਰਦਾ। ਅਤੇ ਗੱਲ ਕਰੀਏ ਤਾਂ ਇੱਥੋਂ ਦੇ ਨਰਿੰਦਰ ਕੌਰ ਭਰਾਜ ਨੇ ਜਿਹੜੇ, ਉਹਨਾਂ ਨੇ ਵੀ ਇਸ ਚੀਜ਼ ਦੇ ਵਿੱਚ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਜਦੋਂ ਸਾਡੀ ਸਰਕਾਰ ਬਣ ਗਈ ਅਸੀਂ 1 ਮਹੀਨੇ 'ਚ ਨਸ਼ਾ ਖਤਮ ਕਰ ਦਾਂਗੇ, ਪਰ ਨਸ਼ਾ ਨਹੀਂ ਖਤਮ ਹੋਇਆ। ਮਾਵਾਂ ਦੇ ਪੁੱਤ ਖਤਮ ਹੋ ਰਹੇ ਨੇ, ਪਰ ਇਹਨਾਂ ਤੋਂ ਨਸ਼ਾ ਖਤਮ ਨਹੀਂ ਹੋਇਆ ਹੈਗਾ। ਹੁਣ ਗੱਲ ਕਰੀਏ ਜੇ ਥੋੜ੍ਹਾ ਜਿਹਾ ਹੋਰ ਥੱਲੇ ਨੂੰ ਆ ਕੇ, ਤਾਂ ਇਹ ਕਹਿੰਦੇ ਨੇ ਅਸੀਂ ਜਿਹੜੇ ਵੱਡੇ ਮਗਰਮੱਛ ਸੀ ਅਸੀਂ ਉਹਨਾਂ ਦੀ ਪ੍ਰੋਪਰਟੀਆਂ ਨੂੰ ਜ਼ਬਤ ਕਰ ਰਹੇ ਹਾਂ, ਸੀਲ ਕਰ ਰਹੇ ਹਾਂ। ਠੀਕ ਆ, ਉਹ ਨਹੀਂ ਵੇਚਣਗੇ, ਉਹ ਜਗ੍ਹਾ ਨਹੀਂ ਵੇਚਣਗੇ, ਬਸ ਇੰਨੀ ਆ, ਇਹ ਤੋਂ ਬਾਅਦ ਹੋਰ ਤਾਂ ਨਹੀਂ ਕੁਛ ਹੋ ਸਕਦਾ। ਜਿਹੜੇ ਲੋਕ 300-300 ਰੁਪਈਏ ਦਾ ਨਸ਼ਾ ਆ ਇੱਥੇ ਸੰਗਰੂਰ ਦੇ ਵਿੱਚ ਲਾ ਲਓ, ਮੈਂ ਕਹਿਣਾ ਜੀ ਗਲੀਆਂ ਮੁਹੱਲਿਆਂ ਦੇ ਵਿੱਚ ਆਮ ਚਿੱਟਾ ਵਿਕ ਰਿਹਾ ਹੈਗਾ। ਕਿਹਨੂੰ ਨਹੀਂ ਪਤਾ? ਪ੍ਰਸ਼ਾਸਨ ਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ। ਜਿਹੜੇ ਬੰਦੇ ਰੋਜ਼ ਦੀ ਰੋਜ਼ ਨਸ਼ਾ ਕਰਦੇ ਨੇ, ਉਹ ਟੈਟ ਹੋ ਕੇ ਫਿਰਦੇ ਨੇ ਨਸ਼ੇ ਨਾਲ, ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਉਹ ਕਿੱਥੋਂ ਲੈਂਦੇ ਨੇ ਨਸ਼ਾ? ਉਹ ਉਹਨਾਂ ਦੇ ਘਰੇ ਬਣਦਾ ਗਾ। ਅਗਰ ਕਿਸੇ ਦੇ ਘਰੇ 5 ਜਾਂ 10 ਇਹਦੇ ਕੀ ਕਹਿੰਦੇ ਨੇ ਖਸਖਸ ਦੀ ਖੇਤੀ ਦੇ ਬੂਟੇ ਲੱਗ ਜਾਣ, ਤਾਂ ਪਤਾ ਨਹੀਂ ਸਰ, ਪਤਾ ਨਹੀਂ ਪ੍ਰਸ਼ਾਸਨ ਨੂੰ ਕਿੱਥੋਂ ਪਤਾ ਲੱਗ ਜਾਂਦਾ, ਉਹਦੇ ਜਾ ਕੇ ਬੂਟੇ ਵੀ ਪੱਟ ਲੈਂਦੇ ਨੇ, ਉਹਨਾਂ 'ਤੇ ਪਰਚਾ ਵੀ ਹੋ ਜਾਂਦਾ। ਆਹ ਜਿਹੜਾ ਨਸ਼ਾ ਵੇਚਦੇ ਨੇ, ਠੀਕ ਹੈ ਜੀ, ਨਸ਼ਾ ਵੇਚਦੇ ਨੇ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਕੀ ਗੱਲ ਵੀ ਕਿਉਂ ਨਹੀਂ ਪਤਾ ਲੱਗਦਾ ਹੈਗਾ। ਸ਼ਰੇਆਮ ਮੁਹੱਲਿਆਂ ਦੇ ਵਿੱਚ ਚਿੱਟਾ ਵਿਕ ਰਿਹਾ ਹੈਗਾ, ਸ਼ਰੇਆਮ ਬਾਜ਼ਾਰਾਂ ਦੇ ਵਿੱਚ ਨਸ਼ਾ ਵਿਕ ਰਿਹਾ ਹੈਗਾ। ਅਤੇ ਇੱਕ ਗੱਲ ਹੋਰ ਆ, ਪ੍ਰਸ਼ਾਸਨ ਸਾਨੂੰ ਕਹਿੰਦਾ ਜੀ ਸਾਨੂੰ ਦੱਸੋ, ਹੁਣ ਅਸੀਂ ਵੈਰ ਪਾ ਲਈਏ ਲੋਕਾਂ ਨਾਲ ਜੀ? ਕਿਸੇ ਦੇ ਮਤਲਬ ਅਸੀਂ ਦੱਸ ਦਈਏ ਭਾਈ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਮੀਟਿੰਗਾਂ ਕਰਦੇ ਅਸੀਂ, ਇਹ ਨਹੀਂ ਗੱਲ ਵੀ ਮੀਟਿੰਗਾਂ ਨਹੀਂ ਕਰਦੇ, ਮੀਟਿੰਗਾਂ ਕਰਕੇ ਦੱਸਦੇ ਵੀ ਹੈਗੇ, ਪਰ ਜੇ ਪੁਲਿਸ ਨੂੰ ਅਸੀਂ ਇਹ ਦੱਸਣਾ ਵੀ ਇੱਥੇ ਨਸ਼ਾ ਵਿਕਦਾ, ਇੱਥੇ ਵਿਕਦਾ, ਫਿਰ ਤੁਸੀਂ ਕੀ ਕਰ ਰਹੇ ਹੋ ਬਈ?
ਸੋ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਕੀ ਫਰਜ਼ ਬਣਦਾ ਗਾ, ਮੈਨੂੰ ਇਹ ਦੱਸੋ। ਤੁਸੀਂ ਦੇਖੋ ਪੰਜਾਬ ਦੇ ਵਿੱਚ ਤੁਸੀਂ ਐਡੀਆਂ ਐਡੀਆਂ ਗੱਡੀਆਂ ਦੇਤੀਆਂ, ਇੰਨਾ ਇੰਨਾ ਕੁਛ ਹੈਗਾ ਗਾ ਤੁਹਾਡੇ ਲਵੇ, ਤੁਸੀਂ ਆਪ ਫੜੋ। ਸਾਡਾ ਤਾਂ ਇੱਕ ਸਵਾਲ ਆ ਜੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਬਾਕੀ ਚਲੋ ਕੋਈ ਗੱਲ ਨਹੀਂ, ਬਾਕੀ ਕਹਿੰਦੇ ਨੇ ਨਾ ਕੰਮ ਹੌਲੀ ਹੌਲੀ ਹੋ ਜਾਣਗੇ, ਹੋ ਜਾਣਗੇ, ਪਰ ਜਿਹੜਾ ਨਸ਼ਾ ਹੈਗਾ ਨਾ, ਇਹ ਮੁਹੱਲਿਆਂ ਦੇ ਵਿੱਚੋਂ, ਗਲੀਆਂ ਦੇ ਵਿੱਚੋਂ ਪ੍ਰੋਪਰ ਬੰਦ ਕਰੋ ਜੀ। ਜਿਨ੍ਹਾਂ ਦਾ ਕਰੇ ਗਲੀਆਂ ਮੁਹੱਲਿਆਂ ਦੇ ਵਿੱਚੋਂ ਪ੍ਰੋਪਰ ਬੰਦ ਨਹੀਂ ਹੁੰਦਾ ਮਾਵਾਂ।